ਇਹਨਾਂ ਦੇ ਵਿੱਚੋਂ ਲੋਕਾਂ ਨੇ ਬਗਾਵਤ ਕੀਤੀ, ਉਹ ਅੱਡ ਹੋ ਗਏ, ਚਾਹੇ ਬੀਬੀ ਜੰਗੀਰ ਕੌਰ ਆ, ਚਾਹੇ ਉਹਦੇ ਚ ਸੱਠ ਸੱਤਰ ਮੈਂਬਰ ਹੋਰ ਆ ਜਿਹੜੇ ਇਹਨਾਂ ਦੇ ਨਾਲ ਨਹੀਂ ਚੱਲ ਰਹੇ, ਤਾਂ ਉਹ ਜ਼ਰੂਰ ਅੱਜ ਦੇ ਸਮੇਂ 'ਚ, ਪਰ ਕਿਤੇ ਨਾ ਕਿਤੇ ਪਹਿਲਾਂ ਉਹ ਇਹਨਾਂ ਦੀਆਂ ਕਮੀਆਂ ਨੂੰ ਦੇਖਦੇ ਹੀ ਅੱਡ ਹੋਇਆ ਹੈ ਤਾਂ ਇੱਕ ਹੀ ਸੀ।
ਹੂੰ ਹੂੰ
ਜਿਹੜੇ ਤਰੀਕੇ ਦੇ ਉਹ ਬੰਦੇ ਨੇ, ਉਸ ਤਰੀਕੇ ਦਾ ਮੈਂ ਬਹੁਤ ਵੱਡਾ ਸਤਿਕਾਰ ਕਰਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਬੰਦੀ ਸਿੰਘਾਂ ਦੇ ਵੀ ਕੇਸ ਲੜੇ, ਉਹਨਾਂ ਨੇ ਆਪਣੀ ਜਿਹੜਾ ਸੰਘਰਸ਼ਮਈ ਜੀਵਨ ਦੇ ਵਿੱਚ ਸਿੱਖ ਸਫਿਆਂ ਦੇ ਵਿੱਚ ਆਪਦਾ ਇੱਕ ਵੱਖਰਾ ਨਾਂ ਰੱਖਿਆ, ਪਰ ਅੱਜ ਉਸ ਨਾਂ ਨੂੰ ਢਾਹ ਲੱਗਦੀ ਇਸ ਗੱਲ ਤੇ ਜਾ ਰਹੀ ਹੈ ਕਿ ਉਹ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ।
ਹੂੰ
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪਿਛਲੇ ਤੇਰਾਂ ਸਾਲਾਂ ਤੋਂ ਨਾ ਹੋਣੀਆਂ, ਕੀ ਇਹ ਖਮਿਆਜਾ ਭੁਗਤਣ ਨੂੰ ਮਿਲਦਾ? ਇਹੀ ਚੀਜ਼ਾਂ ਦਾ ਸਾਡੇ ਗੁਰੂ ਧਾਮਾਂ ਦੇ ਉੱਤੇ ਵਿਰੋਧਤਾ, ਸਾਡੇ ਉਹ ਪੰਥਕ ਬੰਦਿਆਂ ਦੀ ਵਿਰੋਧਤਾ ਹੋਣ ਲੱਗ ਗਈ ਲੋਕਾਂ ਦੇ ਵਿੱਚ, ਆਮ ਗਲਿਆਰਿਆਂ ਦੇ ਵਿੱਚ।
ਹੂੰ ਹੂੰ
ਅਸੀਂ ਕੀ ਇੱਕ ਸੁਨੇਹਾ ਲੈ ਕੇ ਜਾ ਰਹੇ ਹਾਂ ਲੋਕਾਂ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਮਾੜਾ ਹੋ ਗਿਆ। ਅੱਜ ਕੌਮੀ ਤੌਰ ਤੇ ਇੱਕ ਤਖਤ ਦੇ ਜਥੇਦਾਰ ਦੀ ਮਰਜ਼ਾਦਾ ਨੂੰ ਢਾਹ ਲੱਗ ਰਹੀ ਆ, ਇਹ ਸਾਡੇ ਲਈ ਨੁਕਸਾਨਦਾਇਕ ਆ।
ਹੂੰ ਵੱਡੇ ਚਿਹਰੇ ਆ ਜਿਹੜੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਹੋਵੇ, ਬਲਵਿੰਦਰ ਸਿੰਘ ਭੁੰਦੜ ਦੀ ਗੱਲ ਹੋਵੇ, ਜੇਕਰ ਇਹ ਚਿਹਰੇ ਅੱਡ ਹੁੰਦੇ akali dal ਤੋਂ, ਨਵੀਂ ਜਨਰੇਸ਼ਨ akali dal ਨਾਲ ਜੁੜਦੀ ਆ, ਕੀ akali dal punjab ਦੇ ਵਿੱਚ ਸਰਵਾਈਵ ਕਰ ਸਕਦਾ?
ਮਾੜੇ ਰਾਹਾਂ ਵਾਲੇ ਆ ਜਿਹੜੇ, ਉਹ ਚੰਗਿਆਂ ਨੂੰ ਉੱਪਰ ਨਹੀਂ ਆਉਣ ਦੇਣਗੇ, ਕਿਉਂਕਿ ਜਿਹੜੇ ਮਾੜੇ ਉਹਨਾਂ ਨੇ ਕੰਮ, ਸਭ ਤੋਂ ਵੱਡਾ ਮਾੜਾ punjab ਦੇ ਸਿੱਖਾਂ ਦੇ ਲਈ ਜਾਂ punjab ਦੇ ਲੋਕਾਂ ਦੇ ਲਈ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਆ।
ਹੂੰ ਹੂੰ
ਜੇ ਉਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਦੇ ਰਾਜ 'ਚ ਹੋ ਜੇ ਤੇ ਫਿਰ ਉਹ ਭਾਵੇਂ ਲੱਖ ਸੋਨੇ ਦੀਆਂ ਕੰਧਾਂ ਕੱਢੀ ਜਾਣ, ਉਹ ਥੋੜੀ ਚੰਗੀਆਂ ਲੱਗਣਗੀਆਂ। ਅੱਜ ਦੀ ਜਿਹੜੀ ਜਨਰੇਸ਼ਨ ਆ, ਜੇ ਉਹਨੂੰ ਤੁਸੀਂ ਕਹੋਗੇ ਵੀ ਯਾਰ akali dal ਆਏ ਆ, ਅਗਲਾ ਉਹਨੂੰ ਗਾਲ ਕੱਢ ਕੇ ਗੱਲ ਕਰਦਾ। ਜਿਹੜੀ ਅੱਜ ਦੀ ਜਨਰੇਸ਼ਨ ਆ, ਤੀਹ ਤੋਂ ਪੱਚੀ ਤੋਂ ਤੀਹ ਸਾਲ ਵਾਲਾ ਵਰਗ ਆ ਜਿਹੜਾ, ਕਿਉਂਕਿ ਉਹਨਾਂ ਦੇ ਮਨ ਚੋਂ ਪਿਰਤੀ ਪਾ ਦਿੱਤੀ ਗਈ ਇਸ ਤਰੀਕੇ ਦੀ ਵੀ akali dal ਇੱਕ ਨਾਰਮਲ ਗੱਲ ਹੀ ਹੈ। ਸਾਡੇ ਤਾਂ ਗੁਰੂ ਦਾ ਹੀ ਫਰਮਾਨ ਆ, ਬਾਣੀ ਦਾ ਫਰਮਾਨ ਆ, ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਗਲੇ ਮਲ ਹੂੰ
ਸੋ ਜੇ ਸਾਡਾ ਰਾਜ ਵੀ ਤਾਂਹੀਓ ਆਊ ਜੇ ਸਾਡਾ ਧਰਮ ਸੁਰੱਖਿਅਤ ਰਹੂ। ਅਸੀਂ akali dal ਨੂੰ ਬਚਾਉਣ ਦੇ ਲਈ, ਸੁਰਜੀਤ ਕਰਨ ਦੇ ਲਈ punjab ਦੇ ਵਿੱਚ ਹਰ ਇੱਕ ਸਿੱਖ ਨੂੰ ਅਕਾਲੀ ਬਣਨ ਦੀ ਲੋੜ ਆ।
ਹੂੰ
ਜ਼ਰੂਰੀ ਨਹੀਂ ਹੈ ਕਿ ਅਕਾਲੀ ਇਹਨਾਂ ਦੇ ਜਿਹੜਾ ਗਲਿਆਰੇ ਚ ਰਹੂ ਉਹੀ ਅਕਾਲੀ ਆ, ਅਸੀਂ ਆਪਣੇ ਆਪ ਦੇ ਵਿੱਚ ਅਕਾਲੀ ਹਾਂ।
ਹੂੰ ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਦੇ ਵਿੱਚ punjab ਦੇ ਸਿਆਸੀ ਪੰਥਕ ਗਲਿਆਰਿਆਂ ਦੇ ਵਿੱਚ ਚਰਚਾ ਛਿੜੀ ਹੋਈ ਆ ਅਸਤੀਫਿਆਂ ਨੂੰ ਲੈ ਕੇ। ਅਸਤੀਫੇ ਬਾਈ ਅਸਤੀਫੇ ਜਿਹੜੇ ਦਿੱਤੇ ਜਾ ਰਹੇ ਆ, ਪਹਿਲਾਂ ਕਿਰਪਾਲ ਸਿੰਘ ਬਡੂੰਗਰ, ਫਿਰ harjinder singh dhami, ਬੜੇ ਵੱਡੇ ਅਸਤੀਫੇ ਜਿਹੜੇ ਦਿੱਤੇ ਜਾ ਰਹੇ ਆ। ਪਰ ਇਹਨਾਂ ਅਸਤੀਫਿਆਂ ਦੇ ਪਿੱਛੇ ਕਾਰਨ ਕੀ ਆ, ਕਿਉਂ ਅਸਤੀਫੇ ਦਿੱਤੇ ਜਾ ਰਹੇ ਆ? ਕੋਈ ਰਾਜਨੀਤਿਕ ਦਬਾਅ ਹੋ ਸਕਦਾ, ਕੀ ਕਾਰਨ ਹੋ ਸਕਦਾ? ਸਾਡੇ ਨਾਲ ਮੌਜੂਦ ਨੇ ਸੁਖਰਾਜ ਸਿੰਘ ਨੈਮੀਵਾਲਾ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਔਰ punjab ਦੀ ਜਿਹੜੀ ਪੰਥਕ ਸਿਆਸੀ ਹਵਾ, ਉਹ ਲੱਗਦਾ ਕਿ ਉਹ ਸਹੀ ਚੱਲ ਰਹੀ ਹੈ?
ਨਹੀਂ ਦੇਖੋ, ਜੋ akali dal ਨੂੰ ਲੈ ਕੇ ਸ਼੍ਰੀ akal takhat sahib ਤੋਂ ਕਮੇਟੀ ਬਣਾਈ ਗਈ ਹੈ, ਪਹਿਲਾਂ ਤਾਂ ਉਸ ਕਮੇਟੀ ਨੇ akal takhat sahib ਦੇ ਹੁਕਮ ਨਾਲ ਹੁਕਮ ਦੀ ਜਿਹੜੀ ਉਲੰਘਣਾ ਕੀਤੀ, ਤਾਂ ਸੰਗਤ ਦੇ ਵਿੱਚ ਤਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹਨਾਂ ਦੇ ਖਿਲਾਫ ਰੋਹ ਆ, ਉਹਨਾਂ ਲੋਕਾਂ ਦੇ ਖਿਲਾਫ ਰੋਹ ਆ ਵੀ ਜਿਨ੍ਹਾਂ ਦੇ ਰਾਜ 'ਚ ਬੇਅਦਬੀ ਹੋ ਜੇ ਤੇ ਉਹ ਬੇਅਦਬੀ ਤੋਂ ਬਾਅਦ ਗੋਲੀकांਡ ਹੋ ਜੇ ਤੇ ਫਿਰ ਉਹ ਲੋਕਾਂ ਦੇ ਉੱਤੇ ਕਾਰਵਾਈ ਨਾ ਕਰ ਸਕਣ ਸਰਕਾਰ ਰਹਿੰਦਿਆਂ ਵੀ।
ਜੀ। ਹੂੰ ਹੂੰ ਜੀ ਹੂੰ
ਤਾਂ ਲੋਕਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਹ ਅੱਜ ਵੀ ਆ। ਉਸ ਦੇ ਨਤੀਜੇ ਉਹਨਾਂ ਨੂੰ ਸਰਕਾਰਾਂ 'ਚ ਵੀ ਭੁਗਤਣੇ ਪਏ, ਰਾਜਨੀਤਿਕ ਤੌਰ ਤੇ ਵੀ ਭੁਗਤਣੇ ਪਏ ਤੇ ਪੰਥਕ ਤੌਰ ਤੇ ਵੀ ਮੈਨੂੰ ਲੱਗਦਾ ਕਿ ਵੱਡੇ ਪੱਧਰ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਵੀ ਉਸ ਸਮੇਂ ਦੇ ਜਥੇਦਾਰਾਂ ਨੂੰ ਵੀ ਅੱਜ ਤਨਖਾਹੀਏ ਕਰਾਰ ਦਿੱਤਾ ਜਾ ਰਿਹਾ, ਉਹਨਾਂ ਨੂੰ ਗਲ 'ਚ ਤਖਤੀਆਂ ਪਾ ਕੇ ਖੜਨਾ ਪੈ ਰਿਹਾ।
ਹੂੰ
ਸੋ ਇਹ ਲੋਕਾਂ ਦੇ ਰੋਹ ਦੇ ਅੱਗੇ ਇਹਨਾਂ ਦੀਆਂ ਜਿਹੜੀਆਂ ਰਾਜਨੀਤਿਕ ਤੇ ਪੰਥਕ ਮੈਂ ਕਹੂੰਗਾ ਕਿ ਪਾਵਰਾਂ ਸੀਗੀਆਂ, ਉਹ ਨਿੱਕੀਆਂ ਰਹਿ ਗਈਆਂ।
ਜੀ ਹੂੰ
ਉਹ ਇਹ ਨਿੱਕੀਆਂ ਰਹਿ ਗਈਆਂ ਕਿ ਜਿਹੜੀ ਕਮੇਟੀ ਵੀ ਬਣਾਈ ਗਈ, akali dal ਨੂੰ ਮੁੱਢੋਂ ਖਾਰਜ ਕਰ ਦਿੱਤਾ ਗਿਆ, ਨਵਾਂ ਬਣਾਉਣ ਦੀ ਗੱਲ ਕੀਤੀ ਗਈ, ਨਵੀਂ ਭਰਤੀ ਦੀ ਗੱਲ ਕੀਤੀ ਗਈ, ਤਾਂ ਉਹਦੇ 'ਚ ਜਿਹੜੀਆਂ ਕੁਤਾਹੀਆਂ ਬੰਦਿਆਂ ਵੱਲੋਂ ਕੀਤੀਆਂ ਜਾ ਰਹੀਆਂ ਉਹਨਾਂ ਵੱਲੋਂ,
ਹੂੰ
ਉਹਨਾਂ ਕੁਤਾਹੀਆਂ ਦੇ ਉੱਤੇ ਲੋਕਾਂ ਦਾ ਨਿਰਣਾ ਇਹ ਰਿਹਾ ਕਿ ਇਹਨਾਂ ਨੂੰ ਸਾਰਿਆਂ ਨੇ ਮੁੱਢੋਂ ਨਕਾਰਤਾ।
ਹੂੰ
ਉਹ ਚਾਹੇ akali dal ਦੇ ਨਾਲ ਸੰਬੰਧ ਰੱਖਣ ਵਾਲਾ ਕੋਈ ਵੀ ਵਿਅਕਤੀ ਆ, ਚਾਹੇ ਬਾਦਲ ਪਰਿਵਾਰ ਆ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਚਾਹੇ ਪ੍ਰਧਾਨ ਨੇ ਇਹਨਾਂ ਦੇ ਜਿਹੜੇ ਕਾਰਜਕਾਰੀ ਭੂੰਦੜ ਸਾਹਿਬ ਨੇ, ਚਾਹੇ ਮਲੂਕਾ ਸਾਹਿਬ ਨੇ, ਚਾਹੇ ਹੋਰ ਵੀ ਕਈ ਜਿਹੜੇ ਬੰਦੇ ਨੇ ਇਹਨਾਂ ਦੇ, ਵਲਟੋਹਾ ਸਾਹਿਬ, ਸਾਰੇ ਇਹਨਾਂ ਨੂੰ ਜਿਹੜਾ ਨਕਾਰ ਦਿੱਤਾ ਗਿਆ ਲੋਕਾਂ ਵੱਲੋਂ।
ਹੂੰ ਹੂੰ ਹੂੰ
ਤੇ ਉਹਦੇ ਨਾਲ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦੇ ਹੱਥਾਂ ਦੇ ਵਿੱਚ ਆ, ਉਹ ਵੀ ਲੋਕਾਂ ਨੇ ਨਕਾਰ ਦਿੱਤੀ ਆ ਤੇ ਜਿਹਦੇ ਖਮਿਆਜੇ ਇਹਨਾਂ ਨੂੰ ਭੁਗਤਣੇ ਪੈ ਰਹੇ ਆ।
ਹੂੰ ਜੀ, ਤੁਹਾਨੂੰ ਇਹ ਕਿਉਂ ਲੱਗਦਾ ਕਿ ਜਿਹੜੀ SGPC ਆ, ਹਾਲਾਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਆ, ਇਹ ਗੱਲਾਂ ਲੋਕਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਹੈਗੀਆਂ ਵੀ ਹੈਗੀਆਂ ਨੇ?
ਇਹ ਹੈਗੀਆਂ ਨਹੀਂ, ਕਈਆਂ ਨਹੀਂ ਬਾਈ ਜੀ। ਇਹ ਗੱਲ ਇਹ ਵੀ ਇਹ ਜਿੱਤੇ ਕਿਹੜੀ ਟਿਕਟ ਤੇ ਨੇ।
ਹੂੰ
akali dal ਦੇ ਵਰਸਜ ਜਿਹੜੇ ਬੰਦੇ ਲੜੇ ਉਹ ਤਾਂ ਹਰੇ ਹੋਏ ਆ, ਇਹ ਸਾਰੇ akali dal ਦੇ ਹੀ ਜਿੱਤੇ ਹੋਏ ਬੰਦੇ ਆ, ਇਹਨਾਂ ਦੇ ਪ੍ਰਧਾਨ ਬਣਦਾ, ਇਹੀ ਪ੍ਰਧਾਨ ਦੀ ਚੋਣ ਕਰਦੇ ਆ।
ਹੂੰ
ਇਹਨਾਂ ਦੇ ਵਿੱਚੋਂ ਲੋਕਾਂ ਨੇ ਬਗਾਵਤ ਕੀਤੀ, ਉਹ ਅੱਡ ਹੋ ਗਏ, ਚਾਹੇ ਬੀਬੀ ਜੰਗੀਰ ਕੌਰ ਆ, ਚਾਹੇ ਉਹਦੇ ਚ ਸੱਠ ਸੱਤਰ ਮੈਂਬਰ ਹੋਰ ਆ ਜਿਹੜੇ ਇਹਨਾਂ ਦੇ ਨਾਲ ਨਹੀਂ ਚੱਲ ਰਹੇ, ਤਾਂ ਉਹ ਜ਼ਰੂਰ ਅੱਜ ਦੇ ਸਮੇਂ 'ਚ, ਪਰ ਕਿਤੇ ਨਾ ਕਿਤੇ ਪਹਿਲਾਂ ਉਹ ਇਹਨਾਂ ਦੀਆਂ ਕਮੀਆਂ ਨੂੰ ਦੇਖਦੇ ਹੀ ਅੱਡ ਹੋਇਆ ਹੈ ਤਾਂ ਇੱਕ ਹੀ ਸੀ।
ਹੂੰ ਹੂੰ ਹੂੰ
ਸੋ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਪਣੇ ਅਕਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਅਕਸ ਆਪਦਾ ਬਹੁਤ ਵੱਡਾ।
ਹੂੰ
ਮੈਂ ਐਜ਼ ਏ ਸਰਦਾਰ harjinder singh dhami ਹੋਣਾ ਦਾ ਬਹੁਤ ਸਤਿਕਾਰ ਕਰਦਾ, ਜਿਹੜੇ ਤਰੀਕੇ ਦੇ ਉਹ ਬੰਦੇ ਨੇ ਉਸ ਤਰੀਕੇ ਦਾ ਮੈਂ ਬਹੁਤ ਵੱਡਾ ਸਤਿਕਾਰ ਕਰਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਬੰਦੀ ਸਿੰਘਾਂ ਦੇ ਵੀ ਕੇਸ ਲੜੇ, ਉਹਨਾਂ ਨੇ ਆਪਣੀ ਜਿਹੜਾ ਸੰਘਰਸ਼ਮਈ ਜੀਵਨ ਦੇ ਵਿੱਚ ਸਿੱਖ ਸਫਿਆਂ ਦੇ ਵਿੱਚ ਆਪਦਾ ਇੱਕ ਵੱਖਰਾ ਨਾਂ ਰੱਖਿਆ, ਪਰ ਅੱਜ ਉਸ ਨਾਂ ਨੂੰ ਢਾਹ ਲੱਗਦੀ ਇਸ ਗੱਲ ਤੇ ਜਾ ਰਹੀ ਹੈ ਕਿ ਉਹ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਪ੍ਰਧਾਨ ਹੋਣ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੋਂ ਇੱਛਾਵਾਂ ਨੇ, ਲੋਕਾਂ ਦੇ ਜਿਹੜਾ ਇੱਕ ਮਾਈਂਡਸੈਟ ਹੋਇਆ, ਉਹਨਾਂ ਦੀਆਂ ਉਹਨਾਂ ਵੱਲੋਂ ਜਿਹੜੀਆਂ ਪ੍ਰਤੀਕਿਰਿਆ ਆਉਣੀਆਂ ਚਾਹੀਦੀਆਂ ਉਹ ਨਹੀਂ ਆ ਰਹੀਆਂ, ਜਿਹਦੇ ਕਰਕੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਤੇ ਉਸ ਵਿਰੋਧ ਦੇ ਚੱਲਦਾ ਹੀ ਉਹਨਾਂ ਨੂੰ ਅਸਤੀਫਾ ਦੇਣਾ ਪੈ ਰਿਹਾ, ਕਿਉਂਕਿ ਇੱਕ ਬੰਦੇ ਦਾ ਆਪਦਾ ਨਿੱਜੀ ਸ਼ਾਖ ਹੁੰਦੀ ਹੈ ਜਿਹੜੀ ਕਿਤੇ ਨਾ ਕਿਤੇ ਉਹਨੂੰ ਵੀ ਢਾਹ ਲੱਗ ਰਹੀ ਹੈ।
ਹੂੰ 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 harjinder singh dhami ਸਾਹਿਬ ਨੇ ਅਸਤੀਫੇ ਤੋਂ ਬਾਅਦ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਮੈਂ ਜਿਹੜਾ ਪਾੜ ਪਿਆ ਹੋਇਆ ਸੀ, ਖੇਰੂ ਖੇਰੂ ਹੋਇਆ ਹੋਈ ਸੀ ਜਿਹੜੀ ਚੀਜ਼, ਉਹਨੂੰ ਮੈਂ ਖਤਮ ਕਰਨਾ ਚਾਹੁੰਦਾ ਸੀਗਾ, ਪਰ ਮੈਂ ਦਬਾਅ ਦੇ ਕਾਰਨ ਇਹ ਚੀਜ਼ ਕਰ ਨਹੀਂ ਪਾਇਆ।
ਦੇਖੋ, ਸਿਆਣਪ ਵਾਲੀ ਗੱਲ ਆ ਤਾਂ ਚਲੋ ਠੀਕ ਆ, ਅਸਤੀਫਾ ਦੇ ਕੇ ਪਾਸੇ ਹੋਣਾ ਵੀ ਕੋਈ ਬਾਹਲੀ ਵੱਡੀ ਸਿਆਣਪ ਨਹੀਂ ਮੈਂ ਕਹੂੰਗਾ, ਕਿ ਲੋਕਾਂ ਦੀਆਂ ਜਿਹੜੀਆਂ ਇੱਛਾ ਸੀ ਜੇ ਆਪਾਂ ਪੂਰੇ ਕਰ ਦਈਏ, ਆਪਾਂ ਆਪਦੀ ਠੋਕ ਵਜਾ ਕੇ ਗੱਲ ਕਰ ਦਈਏ, ਤਾਂ ਲੋਕਾਂ ਦੇ ਵਿੱਚ ਇੱਕ ਪੱਖ ਰਹਿੰਦਾ।
ਹੂੰ ਹੂੰ।
ਅੱਜ ਪਾਸੇ ਹੋ ਜਾਣਾ ਤਾਂ ਇੱਥੋਂ ਇਹ ਤਾਕਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੀ ਤਾਕਤ ਉਹਨਾਂ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਆ, ਉਹ ਕੋਈ ਨਿੱਕੀ ਤਾਕਤ ਨਹੀਂ ਹੈਗੀ।
ਹੂੰ।
ਉਹ ਲੋਕਾਂ ਦਾ ਹੱਥ ਬਹੁਤ ਵੱਡੇ ਪੱਧਰ ਤੇ ਆ। ਤੁਸੀਂ ਇੱਕੋ ਗੱਲ ਲਾ ਲਓ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪਿਛਲੇ ਤੇਰਾਂ ਸਾਲਾਂ ਤੋਂ ਨਾ ਹੋਣੀਆਂ, ਕੀ ਕੀ ਇਹ ਖਮਿਆਜਾ ਭੁਗਤਣ ਨੂੰ ਮਿਲਦਾ ਇਹੀ ਚੀਜ਼ਾਂ ਦਾ?
ਹੂੰ।
ਸਾਡੇ ਗੁਰੂ ਧਾਮਾਂ ਦੇ ਉੱਤੇ ਵਿਰੋਧਤਾ, ਸਾਡੇ ਉਹ ਪੰਥਕ ਬੰਦਿਆਂ ਦੀ ਵਿਰੋਧਤਾ ਹੋਣ ਲੱਗ ਗਈ ਲੋਕਾਂ ਦੇ ਵਿੱਚ, ਆਮ ਗਲਿਆਰਿਆਂ ਦੇ ਵਿੱਚ।
ਹੂੰ। ਹੂੰ।
ਅਸੀਂ ਕੀ ਇੱਕ ਸੁਨੇਹਾ ਲੈ ਕੇ ਜਾ ਰਹੇ ਹਾਂ ਲੋਕਾਂ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਮਾੜਾ ਹੋ ਗਿਆ, ਜਥੇਦਾਰ ਵੀ ਸਾਡੇ ਤਖਤ ਦਾ ਮਾੜਾ ਹੋ ਗਿਆ।
ਹੂੰ। ਹੂੰ।
ਤੇ ਜੇ ਇਹੀ ਉਹਨਾਂ ਬੰਦਿਆਂ ਤੋਂ ਪਾਸੇ ਹਟ ਕੇ ਇਹੀ ਬੰਦੇ ਭਾਵੇਂ ਜਥੇਦਾਰ ਲੱਗੇ ਹੁੰਦੇ ਤੇ ਮੈਨੂੰ ਲੱਗਦਾ ਕੌਮ ਨੇ ਇਹਨਾਂ ਤੇ ਕਦੇ ਵੀ ਗੱਲ ਨਹੀਂ ਕਰਨੀ ਸੀ।
ਹੂੰ।
ਕਿਉਂਕਿ ਜਿਹੜੀ ਅੱਜ ਕੌਮੀਅਤ ਤੌਰ ਤੇ ਇੱਕ ਤਖਤ ਦੇ ਜਥੇਦਾਰ ਦੀ ਮਰਜ਼ਾਦਾ ਨੂੰ ਢਾਹ ਲੱਗ ਰਹੀ ਆ, ਇਹ ਸਾਡੇ ਲਈ ਨੁਕਸਾਨਦਾਇਕ ਆ।
ਹੂੰ। ਜੀ, ਪਰ ਕੁਝ ਲੋਕ ਇਹ ਵੀ ਕਹਿ ਰਹੇ ਕਿ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦੇ ਲਿਫਾਫਾਂ ਦੇ ਵਿੱਚੋਂ ਨਿਕਲੇ ਹੋਏ ਜਥੇਦਾਰ।
ਦੇਖੋ, ਇਹ ਤਾਂ ਕੋਈ ਲੁਕੀ ਛਿਪੀ ਗੱਲ ਨਹੀਂ ਵੀ ਜਿੰਨੇ ਜਥੇਦਾਰ ਲਾਏ ਜਾ ਰਹੇ ਆ ਤੇ ਪਿਛਲੇ ਤੇਰਾਂ ਸਾਲਾਂ ਤੋਂ ਇਹਨਾਂ ਵੱਲੋਂ ਲਾਏ ਜਾ ਰਹੇ ਆ।
ਹੂੰ। ਹੂੰ।
ਇਹ ਤਾਂ ਕੋਈ ਅਣਹੋਣੀ ਨਹੀਂ, ਕੋਈ ਲੁਕੀ ਛਿਪੀ ਨਹੀਂ, ਕੋਈ ਕਿਸੇ ਨੂੰ ਅਣਦੇਖੀ ਨਹੀਂ ਹੈਗੀ ਬਈ ਕੌਣ ਹੈ।
ਹੂੰ। ਹੂੰ।
ਪਰ ਗੱਲ ਇਹ ਹੈ ਕਿ ਉਸ ਤਖਤ ਤੇ ਜਥੇਦਾਰੀ ਕਰਕੇ ਬੰਦਾ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਉਸ ਤਰੀਕੇ ਦਾ ਰਿਪਰੈਜ਼ੈਂਟੇਟਿਵ ਬਣਦਾ ਜਿਹੜਾ ਲੋਕ ਚਾਹੁੰਦੇ ਆ।
ਹੂੰ। ਹੂੰ।
ਜ਼ਰੂਰੀ ਨਹੀਂ ਹੁੰਦਾ ਕਿ ਬੰਦਾ, ਚਲੋ ਇਹਨਾਂ ਵੱਲੋਂ ਜੇ ਆਪਾਂ ਗੱਲ ਕਰੀਏ ਵੀ ਕਾਰਜਕਾਲ ਦੀ, ਪਿਛਲੇ ਲੰਮੇ ਕਾਰਜਕਾਲ ਦੀ ਗੱਲ ਕਰੀਏ, ਅਕਾਲੀ ਦਲ ਦੇ ਕਈ ਇਹੋ ਜਿਹੇ ਕਾਰਜਕਾਲ ਹੋਣਗੇ ਜਿਹੜੇ ਪੰਜਾਬ ਨੂੰ ਚੰਗੇ ਰਾਹਾਂ ਤੇ ਲੈ ਕੇ ਆਏ ਆ, ਪਰ ਮਾੜੇ ਰਾਹਾਂ ਵਾਲੇ ਆ ਜਿਹੜੇ ਉਹ ਚੰਗਿਆਂ ਨੂੰ ਉੱਪਰ ਨਹੀਂ ਆਉਣ ਦੇਣਗੇ।
ਹੂੰ।
ਕਿਉਂਕਿ ਜਿਹੜੇ ਮਾੜੇ ਉਹਨਾਂ ਨੇ ਕੰਮ, ਸਭ ਤੋਂ ਵੱਡਾ ਮਾੜਾ ਪੰਜਾਬ ਦੇ ਸਿੱਖਾਂ ਦੇ ਲਈ ਜਾਂ ਪੰਜਾਬ ਦੇ ਲੋਕਾਂ ਦੇ ਲਈ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਆ।
ਹੂੰ।
ਜੇ ਉਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਦੇ ਰਾਜ 'ਚ ਹੋ ਜੇ ਤੇ ਫਿਰ ਉਹ ਭਾਵੇਂ ਲੱਖ ਸੋਨੇ ਦੀਆਂ ਕੰਧਾਂ ਕੱਢੀ ਜਾਣ, ਉਹ ਥੋੜੀ ਚੰਗੀਆਂ ਲੱਗਣਗੀਆਂ।
ਹੂੰ। ਹੂੰ।
ਸੋ ਇਹੀ ਚੀਜ਼ਾਂ ਉਹਨਾਂ ਨਾਲ ਹੋਈਆਂ ਕਿ ਸਭ ਤੋਂ ਵੱਡੀ ਕੁਤਾਹੀ ਬੇਅਦਬੀ ਕਰਨ ਵਾਲੇ ਨੂੰ ਮਾਫੀ akal takhat sahib ਦੇ ਜਥੇਦਾਰ ਵੱਲੋਂ ਦਵਾਈ ਗਈ।
ਹੂੰ।
ਮਾਫੀ ਦਿਵਾਉਣ ਦੇ ਨਾਲ ਉਹਨੂੰ ਪ੍ਰਚਾਰਿਆ ਗਿਆ।
ਹੂੰ।
ਪ੍ਰਚਾਰਿਆ ਕਿਹਦੇ ਵੱਲੋਂ ਗਿਆ ਵੀ ਇੱਕ ਤਾਂ ਬੰਦੇ ਨੂੰ ਤੁਸੀਂ ਮਾਫ ਖੁਦ ਕੀਤਾ, ਉਸ ਤੋਂ ਬਾਅਦ ਉਹਨੂੰ ਤੁਸੀਂ ਖੁਦ ਪ੍ਰਚਾਰ ਰਹੇ ਹੋ ਕਿ ਉਹਨੇ ਮਾਫੀ ਮੰਗੀ, ਆਪਦੇ ਵੱਲੋਂ ਤੁਸੀਂ ਪੈਸੇ ਲਾ ਕੇ ਨੱਬੇ ਲੱਖ ਦੇ ਇਸ਼ਤਿਹਾਰ ਜਿਹੜੇ ਉਸ ਤਖਤ ਦੀ ਫਸੀਲ ਤੇ ਖੜ ਕੇ ਉਹ ਮੰਨੇ ਨੇ ਲੋਕ ਜਿਨ੍ਹਾਂ ਨੇ ਲਵਾਏ ਨੇ, ਤਾਂ ਉਹ ਜ਼ਿੰਮੇਵਾਰ ਨੇ।
ਹੂੰ। ਹੂੰ। ਹੂੰ।
ਉਹਨੂੰ ਪ੍ਰਚਾਰਨ ਦੇ ਵਿੱਚ ਤੁਸੀਂ ਗੋਲਕਾਂ ਦੀ ਦੁਰਵਰਤੋਂ ਕੀਤੀ, ਤਾਂ ਹੋਰ ਵੀ ਕਈ ਥਾਵਾਂ ਤੇ ਤੁਸੀਂ ਦੁਰਵਰਤੋਂ ਕਰਦੇ ਹੋ ਜਿਹੜੀ ਲੋਕਾਂ ਨੂੰ ਅੱਜ ਭਲੀ ਭਾਂਤ ਜਾਣੀ ਜਾਣੂ ਆ।
ਹੂੰ। ਹੂੰ।
ਤਾਂ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਖਮਿਆਜਾ ਜਿਹੜਾ ਭੁਗਤਣਾ ਪੈ ਰਿਹਾ, ਤੇ ਮੈਨੂੰ ਲੱਗਦਾ ਕਿ ਇਹ ਗੁਰੂ ਦੀ ਕਚਹਿਰੀ ਦੇ ਵਿੱਚੋਂ ਤੇ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਬਖਸ਼ ਨਹੀਂ ਜਾਣਗੇ।
ਲੋਕ ਕੁਛ ਇਹ ਵੀ ਬਾਈ ਗੱਲਾਂ ਕਰ ਰਹੇ ਆ ਕਿ ਅਕਾਲੀ ਦਲ ਲਹੂ ਦੇ ਫੁਹਾਰਿਆਂ ਦੇ ਵੱਲੋਂ ਸਿੰਜੀ ਹੋਈ ਪਾਰਟੀ ਹੈ, ਬੜੀਆਂ ਕੁਰਬਾਨੀਆਂ ਹੋਈਆਂ ਨੇ ਅਕਾਲੀ ਦਲ ਨੂੰ ਬਣਾਉਣ ਵਾਸਤੇ।
ਬਿਲਕੁਲ ਜੀ।
ਅੱਜ ਨਿਰਾਸ਼ਤਾ ਅਕਾਲੀ ਦਲ ਨੂੰ ਨਾਲ ਲੋਕਾਂ ਨੂੰ ਆ ਜਾਂ ਇੱਕ ਜਿਹੜੇ ਪੰਥਕ ਚਿਹਰੇ ਆ ਜਾਂ ਰਾਜਨੀਤਿਕ ਚਿਹਰੇ ਆ ਉਹਨਾਂ ਦੇ ਨਾਲ ਤੁਹਾਨੂੰ ਲੱਗ ਰਹੀ ਹੈ?
ਦੇਖੋ, ਅਕਾਲੀ ਦਲ ਨਹੀਂ ਪੰਜਾਬ ਚੋਂ ਮਰਨਾ ਚਾਹੀਦਾ, ਨਾ ਉਹ ਮਰ ਸਕਦਾ, ਨਾ ਉਹ ਖਤਮ ਹੋ ਸਕਦਾ, ਕਿਉਂਕਿ ਅਕਾਲੀ ਦਲ ਪੰਜਾਬ ਦੇ ਲੋਕਾਂ ਦੀ ਉਹ ਪਾਰਟੀ ਆ ਜਿਹੜੀ ਚੱਪੇ ਚੱਪੇ ਤੇ ਸਿੱਖਾਂ ਦਾ ਖੂਨ ਡੁੱਲਿਆ, ਤਾਂ punjab ਦੇ ਭਲੇ ਲਈ ਬਣਾਈ ਹੋਈ ਉਹ ਪਾਰਟੀ ਸੀ, ਇੱਕ panthak party ਸੀ, ਇੱਕ ਪੰਥਕ ਜਮਾਤ ਸੀ ਜਿੱਥੇ punjab ਦੀ ਗੱਲ ਹੀ ਹੋ ਸਕਦੀ ਇਕੱਲੀ।
ਹੂੰ। ਹੂੰ। ਹੂੰ ਹੂੰ
ਤਾਂ ਉਸ ਨੂੰ ਰਾਜਨੀਤਿਕ ਰੰਗਤ ਦੇਣ ਵਾਲੇ ਲੋਕਾਂ ਨੇ ਉਸ ਪਾਰਟੀ ਦੇ ਵਕਾਰ ਨੂੰ ਇੰਨਾ ਕੁ ਛੋਟਾ ਕਰਤਾ ਕਿ ਅੱਜ ਅੱਜ ਦੀ ਜਿਹੜੀ ਜਨਰੇਸ਼ਨ ਆ, ਜੇ ਉਹਨੂੰ ਤੁਸੀਂ ਕਹੋਗੇ ਵੀ ਯਾਰ akali dal ਆਏ ਆ, ਅਗਲਾ ਉਹਨੂੰ ਗਾਲ ਕੱਢ ਕੇ ਗੱਲ ਕਰਦਾ।
ਹੂੰ
ਜਿਹੜੀ ਅੱਜ ਦੀ ਜਨਰੇਸ਼ਨ ਆ, ਤੀਹ ਤੋਂ ਪੱਚੀ ਤੋਂ ਤੀਹ ਸਾਲ ਵਾਲਾ ਵਰਗ ਆ ਜਿਹੜਾ, ਕਿਉਂਕਿ ਉਹਨਾਂ ਦੇ ਮਨ ਚੋਂ ਪਿਰਤੀ ਪਾ ਦਿੱਤੀ ਗਈ ਇਸ ਤਰੀਕੇ ਦੀ ਵੀ akali dal ਇੱਕ ਨਾਰਮਲ ਗੱਲ ਹੀ ਹੈ।
ਹੂੰ
ਪਰ ਇਹਦੇ ਪਿੱਛੇ ਇਤਿਹਾਸ ਬਹੁਤ ਵੱਡਾ। ਅਕਾਲੀ ਫੂਲਾ ਸਿੰਘ ਵਰਗੇ ਸਾਡੇ ਜਥੇਦਾਰ ਹੋਏ ਆ ਜਿਨ੍ਹਾਂ ਨੇ ਉਸ ਸਮੇਂ ਦੇ ਰਾਜਿਆਂ ਨੂੰ ਵੀ ਤਲਬ ਕੀਤਾ ਹੋਇਆ। ਉੱਨੀ ਸੌ ਉੱਨੀ ਦੇ ਵਿੱਚ ਇਹ ਜਿਹੜੀ ਪਾਰਟੀ ਦੀ ਨੀਂਹ ਰੱਖੀ ਜਾਂਦੀ ਆ ਤੇ ਉੱਨੀ ਸੌ ਪੈਂਹਠ ਦੇ ਵਿੱਚ ਜਾ ਕੇ ਸਰਕਾਰ ਚ ਆਉਂਦੇ ਆ, ਮਤਲਬ ਉਹਨੂੰ ਰਾਜਨੀਤਿਕ ਰੰਗ ਚ ਲੈ ਕੇ ਆਉਂਦੇ ਆ।
ਹੂੰ
ਤਾਂ ਜਿਹੜੇ ਪਿਛਲਾ ਮੈਂ ਕਹੂੰਗਾ ਕਿ ਚਾਲੀ ਤੋਂ ਪੰਤਾਲੀ ਸਾਲ ਦਾ ਵਕਫਾ ਪੰਥਕ ਹਿੱਤਾਂ ਲਈ ਰਿਹਾ, akali dal ਦੀ ਅਗਵਾਈ ਦੇ ਵਿੱਚ ਕਿੰਨੇ ਮੋਰਚੇ ਲੱਗੇ, akali dal ਦੀ ਅਗਵਾਈ ਦੇ ਵਿੱਚ ਮਸੰਦਾਂ ਨੂੰ ਬਾਹਰ ਕੱਢਿਆ ਗਿਆ, ਮਤਲਬ ਕਿੱਥੋਂ ਤੱਕ ਦੀਆਂ ਗੱਲਾਂ ਹੋਈਆਂ, ਤਾਂ ਉਹ ਅਸੀਂ ਭੁੱਲ ਨਹੀਂ ਸਕਦੇ।
ਹੂੰ ਹੂੰ ਜੈਤੋ ਦਾ ਮੋਰਚਾ ਬਹੁਤ ਲੰਮਾ ਚੱਲਿਆ,
ਚਾਬੀਆਂ ਦਾ ਮੋਰਚਾ ਹੋਇਆ, ਜੈਤੋ ਦਾ ਹੋਇਆ, ਨਨਕਾਣਾ ਸਾਹਿਬ ਦਾ ਹੋਇਆ, ਹੋਰ ਵੀ punjab ਦੇ ਵਿੱਚ ਜੇ ਪੰਥਕ ਸਫਾਂ ਦੀ ਗੱਲ ਕਰਨ ਦੀ ਗੱਲ ਕਰੀਏ, ਸਾਡੇ ਇਤਿਹਾਸ ਨੂੰ ਲੈ ਕੇ ਗੱਲ ਹੋਈ ਆ, ਤਾਂ akali dal ਦਾ ਬਹੁਤ ਸੋਹਣਾ ਰੋਲ ਰਿਹਾ।
ਹੂੰ ਹੂੰ ਹੂੰ
ਇਹ ਨਹੀਂ ਹੈ ਕਿ ਅੱਜ ਦੋ ਬੰਦਿਆਂ ਦੇ ਕਰਕੇ ਆਪਾਂ ਕਹਿੰਦੇ ਕਿ akali dal ਹੀ ਬਦਨਾਮ ਹੋ ਗਿਆ। ਇਹ ਇਹ akali dal ਨਹੀਂ ਬਦਨਾਮ ਹੋ ਸਕਦਾ, ਬੰਦੇ ਜ਼ਰੂਰ ਬਦਨਾਮ।
ਹੂੰ ਜਿਹੜੇ ਅੱਜ ਲੋਕ ਅੱਡ ਹੋਏ ਆ, ਬਾਦਲ ਦਾ ਆਪਾਂ ਕਹਿ ਲਈਏ ਜਾਂ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਹੋਵੇ, ਬੀਬੀ ਜੰਗੀਰ ਕੌਰ ਦੀ ਗੱਲ ਹੋਵੇ, ਪਰ ਕੁਝ ਲੋਕ ਇਹ ਵੀ ਹੈ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਨਾ ਚਾਹੀਦਾ ਸੀਗਾ ਮੁਸ਼ਕਲ ਸਥਿਤੀ ਦੇ ਵਿੱਚ। ਚਰਚਾ ਵੀ ਹੈ punjab ਦੇ ਵਿੱਚ।
ਦੇਖੋ, ਇਹ ਇਹ ਇੱਕ ਟੀਮ ਹੀ ਲੋਕਾਂ ਨੇ ਨਕਾਰਤੀ, ਉਹ ਚਾਹੇ ਕਿੱਥੇ ਤੁਰੇ ਫਿਰਨ, ਲੋਕਾਂ ਨੇ ਤਾਂ ਉਹਨਾਂ ਨੂੰ ਇਕੱਠੇ ਹੀ ਦੇਖਣਾ।
ਹੂੰ ਹੂੰ ਹੂੰ
ਜੇ ਆਪਾਂ ਕਹੀਏ ਨਾ ਵੀ ਉਹ ਅੱਜ ਕੋਈ akali dal ਸੁਧਾਰ ਲਹਿਰ ਬਣਾ ਕੇ ਤੁਰਿਆ ਫਿਰਦਾ, ਕੋਈ akali dal ਨੂੰ ਬਚਾਉਣ ਦੀ ਗੱਲ ਕਰਦਾ ਤੇ ਕੋਈ ਹੋਰ ਨਵੀਂ ਪਾਰਟੀ ਬਣਾਉਣ ਦੀ ਗੱਲ ਕਰਦਾ, ਸੋ ਇਹ ਚੀਜ਼ਾਂ ਲੋਕਾਂ ਨੇ ਉਹਨਾਂ ਸਾਰੀ ਟੀਮ ਨੂੰ ਹੀ ਨਕਾਰਤਾ।
ਹੂੰ ਹੂੰ
ਉਹ ਆਪ ਭਾਵੇਂ ਇਕੱਠੇ ਨਾ ਹੋਣ, ਲੋਕਾਂ ਦੇ ਦਿਖਾਵੇ ਦੇ ਵਿੱਚ ਨਾ ਕਹਿਣ ਵੀ ਅਸੀਂ ਇਕੱਠੇ ਨਹੀਂ ਆ, ਅਸੀਂ ਇਹਨਾਂ ਨੂੰ ਮਾੜਾ ਕਹਿੰਦੇ, ਅਸੀਂ ਉਹਨਾਂ ਨੂੰ ਮਾੜਾ ਕਹਿੰਦੇ ਆ, ਨਹੀਂ, ਲੋਕਾਂ ਨੇ ਉਹਨਾਂ ਸਾਰਿਆਂ ਨੂੰ ਮਾੜਾ ਕਹਿਤਾ।
ਹੂੰ ਹੂੰ ਹੂੰ
ਤਾਂ ਇੱਥੇ ਜਿੱਥੇ ਆਪਾਂ ਕਹਿ ਦਈਏ ਵੀ ਲੋਕਾਂ ਦੀ ਬਹੁਮਤ ਹੋਵੇ, ਉੱਥੇ ਕੋਈ ਵੀ ਬੰਦੇ ਮੁੜ ਕੇ ਵੱਡੇ ਨਹੀਂ ਹੁੰਦੇ।
ਹੂੰ
ਸੋ ਇੱਥੇ ਲੋਕਾਂ ਦੀ ਇਸ ਗੱਲ ਦੇ ਲਈ ਬਹੁਮਤ ਹੈਗੀ ਆ ਕਿ ਸਾਡੇ ਲਈ ਤਰਾਸਦੀ ਵਾਲੀ ਗੱਲ ਜ਼ਰੂਰ ਆ ਕਿ akali dal ਅੱਜ ਦੀ ਜਨਰੇਸ਼ਨ ਦੇ ਅੰਦਰੋਂ ਮਰਦਾ ਜਾ ਰਿਹਾ, ਨਹੀਂ ਮਰਨਾ ਚਾਹੀਦਾ, ਪਰ ਜਿਹੜੇ ਉਹ ਬੰਦੇ ਆ, ਜਿਹੜੇ ਉਹ ਟੀਮ ਆ, ਉਹ ਜ਼ਰੂਰ ਜਾਣੀ ਚਾਹੀਦੀ।
ਹੂੰ ਹੂੰ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਮੀਟਿੰਗ ਹੁੰਦੀ ਆ ਅੰਤਰਿਮ ਕਮੇਟੀ ਦੀ, ਤਾਂ ਉਹਦੇ ਵਿੱਚ ਮਨਪ੍ਰੀਤ ਇਆਲੀ ਪਹੁੰਚਦੇ ਨੇ, ਸੱਤ ਮੈਂਬਰਾਂ ਦੇ ਵਿੱਚੋਂ ਪੰਜ ਪਹੁੰਚਦੇ ਨੇ। ਇਆਲੀ ਸਾਹਿਬ ਦੀ ਇੱਕ ਸਟੇਟਮੈਂਟ ਆਈ, ਉਹਨਾਂ ਨੇ ਕਿਹਾ ਕਿ ਇਹ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦਾ ਦਬਾਅ ਜਿਹੜਾ ਚੱਲਣਾ, ਹਾਲਾਂਕਿ ਉਹ ਬਾਅਦ ਦੇ ਵਿੱਚੋਂ ਬੋਲ ਰਹੇ ਨੇ, ਜੇਕਰ ਪਹਿਲਾਂ ਚੀਜ਼ਾਂ ਬੋਲਦੇ ਸ਼ਾਇਦ ਅੱਜ ਇਹ ਸਥਿਤੀ ਨਾ ਹੁੰਦੀ।
ਨਹੀਂ, ਇੱਕੋ ਦੇਖੋ, ਜੇ ਆਪਾਂ ਐਜ਼ ਇੱਕ ਹਿਊਮਨ ਬੀਇੰਗ ਗੱਲ ਕਰੀਏ, ਬੰਦੇ ਦੀ ਗੱਲ ਕਰੀਏ, ਤਾਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੋਣਾ ਦਾ ਸਤਿਕਾਰ ਹਮੇਸ਼ਾ ਲੋਕਾਂ ਦੇ ਵਿੱਚ ਰਿਹਾ ਤੇ ਬੇਬਾਕ ਬੋਲਦੇ ਰਹੇ ਆ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਐਡੀ ਹਨੇਰੀ ਦੇ ਵਿੱਚੋਂ, ਮੁੱਲਾਪੁਰ ਦੇ ਵਿੱਚੋਂ akali dal ਦਾ ਇੱਕੋ ਇੱਕ ਕੈਂਡੀਡੇਟ ਵਧੀਆ ਤਰੀਕੇ ਨਾਲ ਜਿੱਤਣਾ, ਉਹ ਵੀ ਉਹਨਾਂ ਦੀ ਆਪਦੀ ਨਿੱਜੀ ਦੇ ਛਾਪ ਦੇ ਕਰਕੇ ਜਿੱਤਿਆ, ਤਾਂ ਉਹਦਾ ਉਹਨਾਂ ਨੂੰ ਪਰਸਨਲ ਤੌਰ ਤੇ ਮੈਂ ਕਹੂੰਗਾ ਕ੍ਰੈਡਿਟ ਜਾਂਦਾ।
ਹੂੰ ਹੂੰ ਹੂੰ
ਪਰ ਜਿੱਥੇ ਜਿੱਥੇ ਦਬਾਅ ਤੁਸੀਂ ਕਹਿੰਦੇ ਹੋ ਇੱਕ ਪ੍ਰਧਾਨ ਤੇ ਪੈ ਗਿਆ, ਜਥੇਦਾਰ ਪਾਸੇ ਕਰ ਦਿੱਤਾ ਗਿਆ ਤਖਤ ਦਾ, ਚਾਹੇ ਜਿਵੇਂ ਦੀਆਂ ਮਰਜ਼ੀ ਗੱਲਾਂ ਹੋਣ, ਉਹਨਾਂ ਦੇ ਜਦੋਂ ਖਿਲਾਫ ਫੈਸਲੇ ਦੇਣ ਵਾਲੇ ਲੋਕ ਪਾਸੇ ਕਰ ਦਿੱਤੇ ਜਾਂਦੇ ਆ, ਤਾਂ ਤੁਸੀਂ ਇਹ ਸਮਝੋ ਕਿ ਦਬਾਅ ਤਾਂ ਬਹੁਤ ਵੱਡੇ ਪੱਧਰ ਦਾ ਹੀ ਆ।
ਹੂੰ। ਹੂੰ ਹੂੰ
ਪਿੱਛੇ ਬਹੁਤ ਵੱਡੀਆਂ ਉਹਨਾਂ ਤਾਕਤਾਂ ਦਾ ਹੱਥ ਹੋ ਸਕਦਾ ਜਿਹੜੀਆਂ punjab ਨੂੰ ਮੁੜ ਸੁਰਜੀਤ punjab ਨਹੀਂ ਹੋਣ ਦੇਣਾ ਚਾਹੁੰਦੀਆਂ ਜਾਂ ਪੰਥਕ ਸਫਿਆਂ ਦੇ ਵਿੱਚ ਨਹੀਂ ਉੱਭਰਨ ਦੇਣਾ ਚਾਹੁੰਦੀਆਂ।
ਹੂੰ
ਸੋ ਉਹਨਾਂ ਲੋਕਾਂ ਦੇ ਦਬਾਅ ਤਾਂ ਰਹਿਣਗੇ।
ਜੀ, ਤੁਸੀਂ ਬਾਈ ਵਾਰ-ਵਾਰ ਇਹ ਗੱਲ ਕਰ ਰਹੇ ਹੋ, ਜੇਕਰ ਇਹ ਚਿਹਰੇ akali dal ਤੋਂ ਵੱਖ ਹੁੰਦੇ ਆ, ਚਾਹੇ ਉਹ ਪੁਰਾਣੀਆਂ ਵੱਡੇ ਚਿਹਰੇ ਆ ਜਿਹੜੇ, ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਹੋਵੇ, ਬਲਵਿੰਦਰ ਸਿੰਘ ਭੁੰਦੜ ਦੀ ਗੱਲ ਹੋਵੇ, ਜੇਕਰ ਇਹ ਚਿਹਰੇ ਅੱਡ ਹੁੰਦੇ akali dal ਤੋਂ, ਨਵੀਂ ਜਨਰੇਸ਼ਨ akali dal ਨਾਲ ਜੁੜਦੀ ਆ, ਕੀ akali dal punjab ਦੇ ਵਿੱਚ ਸਰਵਾਈਵ ਕਰ ਸਕਦਾ?
ਬਿਲਕੁਲ ਕਰ ਸਕਦਾ ਬਾਈ। ਕੀ punjab ਦੇ ਵਿੱਚ ਸਾਡੇ ਕੋਲੇ ਪ੍ਰੋਫੈਸਰ ਨਹੀਂ ਹੈਗੇ ਚੰਗੇ?
ਹੂੰ
ਕੀ punjab ਦੇ ਵਿੱਚ ਸਾਡੇ ਕੋਲੇ ਬੁੱਧੀਜੀਵੀ ਚੰਗੇ ਨਹੀਂ ਹੈਗੇ?
ਹੂੰ
akali dal ਨੂੰ ਪੰਥਕ ਲੀਹਾਂ ਤੇ ਲੈ ਕੇ ਆਓ ਪਹਿਲਾਂ।
ਹੂੰ
ਅਸੀਂ akali dal ਦੀ ਜਿਹੜੀ ਜਮਾਤ ਸੀ ਪੰਥਕ ਸੀ, ਉਹ ਪੰਥਕ ਵਾਲੇ ਪਾਸਿਓਂ ਖਿਸਕ ਗਈ, ਗੁਰੂ ਦੇ ਓਟ ਆਸਰੇ ਵਾਲੇ ਪਾਸਿਓਂ ਖਿਸਕ ਗਈ, ਤੇ ਰਾਜ ਭਾਗ ਚ ਕਿਵੇਂ ਆ ਜੂਗੀ?
ਹੂੰ ਹੂੰ ਹੂੰ
ਸਾਡੇ ਤਾਂ ਗੁਰੂ ਦਾ ਹੀ ਫਰਮਾਨ ਆ, ਬਾਣੀ ਦਾ ਫਰਮਾਨ ਆ, ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਗਲੇ ਮਲ ਹੂੰ
ਸੋ ਜੇ ਸਾਡਾ ਰਾਜ ਵੀ ਤਾਂਹੀਓ ਆਊ ਜੇ ਸਾਡਾ ਧਰਮ ਸੁਰੱਖਿਅਤ ਰਹੂਗਾ।
ਹੂੰ
ਜੇ ਅਸੀਂ ਧਰਮ ਵਾਲੇ ਪਾਸੇ ਨੂੰ ਪਹਿਲਾਂ ਪਹਿਲ ਦੇ ਗਏ, ਸਾਡੀਆਂ ਵਾਰ-ਵਾਰ ਹੋ ਰਹੀਆਂ ਗੁਰੂ ਦੀਆਂ ਬੇਅਦਬੀਆਂ ਦੇ ਉੱਤੇ ਗੱਲ ਕਰ ਰਹੇ ਹਾਂ, ਅਸੀਂ ਉਹਨੂੰ ਰੋਕਣ ਦੇ ਲਈ ਇਕਜੁੱਟਤਾ ਕਰੀਏ, ਪੂਰੇ punjab ਦੇ ਲੋਕ, ਪੂਰੇ punjab ਵਾਸੀ ਉਹ ਇਕੱਠੇ ਹੋ ਕੇ ਅਸੀਂ ਉਹਨੂੰ ਇੱਕ ਪਲੇਟਫਾਰਮ ਨੂੰ ਤਿਆਰ ਕਰੀਏ, akali dal ਸੁਰਜੀਤ ਹੋ ਸਕਦਾ।
ਹੂੰ
ਜ਼ਰੂਰੀ ਨਹੀਂ ਹੁੰਦਾ ਕਿ akali dal ਬਣਾ ਕੇ ਤੁਸੀਂ ਸਰਕਾਰ ਹੀ ਬਣਾਉਣੀ ਆ।
ਹੂੰ
punjab ਦਾ ਪੰਥਕ ਸਫਾ ਹੀ ਤੁਸੀਂ ਚੱਕੋਗੇ, ਬਹੁਤ ਵੱਡਾ ਪਿਆ। ਸਾਡੀਆਂ ਚੱਪੇ ਚੱਪੇ ਤੇ ਲੋਕ ਸ਼ਹੀਦ ਹੋਏ, ਅਸੀਂ ਇੰਨੇ ਕੁ ਅੱਜ ਇਸ ਸਿਸਟਮ ਦੇ ਅੰਦਰੋਂ ਡਰੇ ਬੈਠੇ ਆ ਕਿ ਮੈਂ ਮਤਲਬ ਜੇ ਗਿਣਾਉਣ ਤੇ ਵੀ ਆ ਜਾਂ ਤਾਂ ਹਜ਼ਾਰਾਂ ਦੀ ਗਿਣਤੀ 'ਚ ਸਿੰਘ ਸ਼ਹੀਦ ਹੋਣਗੇ ਜਿਨ੍ਹਾਂ ਦੀਆਂ ਲੋਕਾਂ ਨੇ ਅਜੇ ਤੱਕ ਬਰਸੀਆਂ ਨਹੀਂ ਮਨਾਈਆਂ, ਜਿਨ੍ਹਾਂ ਦੇ ਭੋਗ ਹੀ ਨਹੀਂ ਜਿਨ੍ਹਾਂ ਦੇ ਭੋਗ ਹੀ ਨਹੀਂ ਪਾਏ ਗਏ।
ਹੂੰ ਲੋਕਾਂ ਨੂੰ ਯਾਦ ਹੀ ਨਹੀਂ ਹੈ। ਹੂੰ
ਸੋ ਇਹ akali dal ਦੇ ਕੰਮ, ਇਹ ਸਾਡੇ ਉਹਨਾਂ ਸਫਿਆਂ ਦੇ ਕੰਮ ਆ ਵੀ ਜਿਹੜੇ ਲੋਕਾਂ ਨੂੰ ਦੱਸਣ ਦੀ ਆ ਵੀ ਸਾਡੀ ਪੰਥਕ ਲਾਈਨ ਕੀ ਆਂਦੀ ਹੈ, ਸਾਨੂੰ ਸਾਨੂੰ ਉਧਰ ਤੁਰਨ ਦੀ ਲੋੜ ਆ।
ਹੂੰ ਹੂੰ ਲੋਕਾਂ ਦੇ ਵਿੱਚ ਪੰਥ ਨੂੰ, ਪੰਥਕ ਹਿੱਤਾਂ ਨੂੰ ਲੈ ਕੇ ਜਾਂ ਪੰਥਕ ਚਿਹਰਿਆਂ ਨੂੰ ਲੈ ਕੇ ਨਿਰਾਸ਼ਤਾ ਬਣ ਜਾਣੀ। ਜੇਕਰ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਸੀਗੇ ਜਿਨ੍ਹਾਂ ਨੇ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਸਜ਼ਾ ਸੁਣਾਈ ਸੀ, ਪਰ ਅੱਜ akal takhat sahib ਦੇ ਨਾਲ ਹੀ ਸਿੱਧੀ ਟੱਕਰ ਲਾਈ ਜਾ ਰਹੀ ਹੈ।
ਇਹ ਤਾਂ ਜਥੇਦਾਰ ਨੂੰ ਪਾਸੇ ਕਰ ਦਿੰਦੇ ਆ ਜਿਹੜਾ ਕੋਈ ਖਿਲਾਫ ਬੋਲਦਾ।
ਹੂੰ ਹੂੰ
ਸੋ ਇਹੋ ਜਿਹੇ ਲੋਕ punjab ਨੂੰ ਕਿਵੇਂ ਪ੍ਰਵਾਨ ਹੋ ਜਾਣਗੇ?
ਹੂੰ
ਸੋ ਇਹ ਤਾਂ ਲੋਕਾਂ ਨੇ ਨਕਾਰੇ ਹੋਏ ਆ, ਮੁੱਢੋਂ ਨਕਾਰਤੇ ਲੋਕ ਆ।
ਹੂੰ
ਪਰ ਮੈਂ ਨਵੀਂ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਇਤਿਹਾਸ ਪੜ੍ਹੀਏ, ਅਸੀਂ ਉਸ ਇਤਿਹਾਸ ਤੋਂ ਮੁਨਕਰ ਨਾ ਹੋਈਏ।
ਹੂੰ
ਅਸੀਂ akali dal ਨੂੰ ਬਚਾਉਣ ਦੇ ਲਈ, ਸੁਰਜੀਤ ਕਰਨ ਦੇ ਲਈ punjab ਦੇ ਵਿੱਚ ਹਰ ਇੱਕ ਸਿੱਖ ਨੂੰ ਅਕਾਲੀ ਬਣਨ ਦੀ ਲੋੜ ਆ।
ਹੂੰ
ਜ਼ਰੂਰੀ ਨਹੀਂ ਹੈ ਕਿ ਅਕਾਲੀ ਇਹਨਾਂ ਦੇ ਜਿਹੜਾ ਗਲਿਆਰੇ ਚ ਰਹੂ ਉਹੀ ਅਕਾਲੀ ਆ। ਅਸੀਂ ਆਪਣੇ ਆਪ ਦੇ ਵਿੱਚ ਅਕਾਲੀ ਆ, ਗੁਰੂ ਦੀ ਲਾਡਲੀ ਫੌਜ ਜਿਹੜੀ ਆ।
ਹੂੰ ਤੁਹਾਨੂੰ ਲੱਗਦਾ ਕਿ ਲੋਕ ਆਪਣੇ ਆਪ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ akali dal ਦੇ ਰੂਪ ਦੇ ਵਿੱਚ ਢਾਲ ਪਾਉਣਗੇ?
ਦੇਖੋ, ਪਾਉਣਾ ਚਾਹੀਦਾ, ਇਹ ਅੱਜ ਸਮੇਂ ਦੀ ਲੋੜ ਹੈ, ਮੰਗ ਹੈ।
ਹੂੰ ਹੂੰ
ਕਿਉਂਕਿ ਜੇ ਤੁਸੀਂ ਅੱਜ ਤੀਜੇ ਬੰਦੇ ਲੈ ਕੇ ਆਂਦੇ ਆ, ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ punjab 'ਚ ਸਰਕਾਰ ਬਣੀ ਹੈ ਜਿਨ੍ਹਾਂ ਦਾ ਕੋਈ ਵਕਾਰ ਨਹੀਂ ਸੀ, ਉਹ ਸਰਕਾਰ ਹੀ ਤਾਂ ਬਣਾ ਕੇ ਸਾਡੀ ਪਾਟੋ ਧਾੜ ਕਰਕੇ, ਸਾਡੀ ਪਾਟੋ ਧਾੜ ਹੈ।
ਹੂੰ ਹੂੰ ਹੂੰ
ਜੇ punjab ਦੇ ਲੋਕ ਏਕਾ ਕਰਕੇ ਗੱਲ ਕਰਨਗੇ ਤੇ ਅੱਜ ਦਿੱਲੀ ਵਾਲਿਆਂ ਦੀ ਕੀ ਮਜਾਲ ਆ punjab 'ਚ ਇੰਟਰਫੇਅਰ ਕਰ ਜਾਣਾ।
ਹੂੰ
ਇੱਥੇ ਦਿੱਲੀ ਵਾਲਿਆਂ ਦੇ ਸਿੱਖਿਆ ਮੰਤਰੀ punjab ਦੇ ਸਕੂਲ ਚੈੱਕ ਕਰਦੇ ਫਿਰਦੇ ਜਿਹੜੇ ਹਾਰੇ ਹੋਏ ਆ।
ਹੂੰ।
ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ ਪ੍ਰਵਾਨ ਨਹੀਂ ਕੀਤਾ, ਉਹ punjab ਦਾ ਚੈੱਕ ਕਰਦੇ ਫਿਰਦੇ ਆ।
ਹੂੰ
ਸੋ punjab ਦੇ ਵਿੱਚ ਵੜ ਕੇ ਤੁਸੀਂ ਆਪਣੇ ਆਪ ਨੂੰ ਵੱਡਾ ਸਮਝੋਗੇ, ਕੋਈ ਮਤਲਬ punjab ਵਾਸਤੇ ਚੰਗੀ ਗੱਲ ਨਹੀਂ ਹੈਗੀ ਕਿ ਬਾਹਰ ਲਾ ਕੇ ਸਾਡੇ ਤੇ ਕਬਜ਼ਾ ਕਰੇ।
ਹੂੰ।